ਜਹਾਜ਼ ਜੀ, ਮੇਰੇ ਕੋਈ ਦੋਸਤ ਸੀ, ਉਹ ਗੁਰਦਾਸਪੁਰ ਗਏ ਸੀ ਕਿਸੇ ਨੂੰ ਮਿਲਣ ਆਪਣੀ ਰਿਸ਼ਤੇਦਾਰੀ 'ਚ। ਉਹਨਾਂ ਨੇ ਉਹਨਾਂ ਨਾਲ ਜ਼ਿਕਰ ਕੀਤਾ ਵੀ ਅਸੀਂ ਕੋਠੀ 'ਤੇ ਜਹਾਜ਼ ਦਾ ਮਾਡਲ ਬਣਾ ਕੇ ਰੱਖਣਾ ਵਾ ਅਤੇ ਅਸੀਂ ਕਾਫੀ ਦੂਰ ਤੱਕ ਹੋ ਆਏ ਹਾਂ ਵੀ ਅਜੇ ਤੱਕ ਸਾਨੂੰ ਕੋਈ ਮਤਲਬ ਉਹੋ ਜਿਹਾ ਮਿਲੀ ਨਹੀਂ ਚੀਜ਼ ਜੋ ਅਸੀਂ ਚਾਹੁੰਦੇ ਹਾਂ। ਫਿਰ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਸਾਨੂੰ ਜਹਾਜ਼ ਦਾ ਮਾਡਲ ਕੋਈ ਤਿਆਰ ਕਰਨ ਵਾਲਾ ਦੱਸ ਦਿਓ। ਉਹਨਾਂ ਨੇ ਮੇਰਾ ਨਾਂ ਲੈ ਤਾ ਅਤੇ ਮੈਂ ਬਾਕੀ ਉਹਨਾਂ ਨੂੰ ਜਲਦੀ ਹਾਂ ਕਰਤੀ ਵੀ ਅਸੀਂ ਤੁਹਾਨੂੰ ਇਹੋ ਜਿਹੀ ਚੀਜ਼ ਤਿਆਰ ਕਰ ਦਾਂਗੇ। ਜੋ ਸਾਨੂੰ ਨੈੱਟ ਤੋਂ ਉਹਨਾਂ ਨੇ ਫੋਟੋ ਕੱਢ ਕੇ ਦੱਸੀ, ਅਸੀਂ ਉੱਦਾਂ ਹੀ ਉਹਨਾਂ ਨੂੰ ਤਿਆਰ ਕਰਕੇ ਦੇ ਰਹੇ ਹਾਂ।
ਫਿਰ ਨੈੱਟ ਤੋਂ ਵੇਖ ਕੇ ਸਕੈਚ ਵਗੈਰਾ ਵੀ ਪਹਿਲਾਂ ਬਣਾਇਆ ਹੋਏਗਾ ਇਹਦਾ, ਕਿਸ ਤਰ੍ਹਾਂ ਕੀਤਾ?
ਹਾਂਜੀ ਸਰ, ਨੈੱਟ ਤੋਂ ਵੇਖ ਕੇ ਸਭ ਕੁਝ ਉੱਦਾਂ ਹੀ ਤਿਆਰ ਕੀਤਾ ਵਾ। ਸੋਸ਼ਲ ਮੀਡੀਆ ਤੋਂ ਫੋਟੋ ਲਈ ਆ, ਉਹਦੀ ਕਾਪੀ ਡਰਾਇੰਗ ਕਰਕੇ ਜੋ ਵੀ ਆ ਉਹਦੀ ਇਕੱਲੀ ਇਕੱਲੀ ਚੀਜ਼ ਦੇਖ ਕੇ ਉੱਦਾਂ ਹੀ ਅਸੀਂ ਸੇਮ ਤਿਆਰ ਕੀਤਾ।
ਤੇ ਕਿੰਨਾ ਕੁ ਟਾਈਮ ਲੱਗਾ ਇਹਨੂੰ ਬਣਾਉਣ 'ਤੇ?
ਟਾਈਮ ਸਰ, ਇਹਨੂੰ ਆਰਡਰ ਤਾਂ ਸਾਨੂੰ ਜਨਵਰੀ ਮਹੀਨੇ ਦਾ ਆਇਆ ਏ। ਬਾਕੀ ਅਸੀਂ ਬਾਹਰ ਦੇ ਵੀ ਥੋੜ੍ਹੇ ਬਹੁਤ ਕੰਮ ਕਰਨੇ ਪੈਂਦੇ, ਤੁਹਾਨੂੰ ਪਤਾ ਹੀ ਆ। ਬਾਕੀ ਇਹਨੂੰ ਲਗਾਤਾਰ ਚੱਲੀਏ ਤਾਂ 1 ਤੋਂ 1.5 ਮਹੀਨੇ ਤੱਕ ਸਮਾਂ ਹੋ ਗਿਆ ਇਹਨੂੰ ਤਿਆਰ ਕਰਦੇ।
ਕੀ ਕੀ ਬਣਾ ਰਹੇ ਇਹਦੇ ਵਿੱਚ ਤੁਸੀਂ?
ਇਹ 'ਚ ਸਰ ਉੱਦਾਂ ਹੀ ਵਿੱਚ ਸੀਟਾਂ ਲੱਗਣਗੀਆਂ ਬੈਠਣ ਲਈ, ਬਾਹਰ ਦੀ ਲੁੱਕ ਉੱਦਾਂ ਦੀ ਹੋਏਗੀ, ਉੱਦਾਂ ਦੇ ਇਹਦੇ ਪਰ ਨੇ, ਜੋ ਵੀ ਇਹਦੇ ਵਿੱਚ ਹੁੰਦਾ ਵਾ ਉੱਦਾਂ ਦੀ, ਜੋ ਵੀ ਜਹਾਜ਼ ਦੀ ਮੇਨ ਬਾਡੀ ਹੁੰਦੀ ਆ, ਉੱਦਾਂ ਦੀ ਸਭ ਤਿਆਰ ਕਰਨ ਦੇ।
ਸਾਰਾ ਆਈਡੀਆ ਸੋਸ਼ਲ ਮੀਡੀਆ ਤੋਂ ਲਿਆ?
ਸਾਰਾ ਹਾਂਜੀ, ਸੋਸ਼ਲ ਮੀਡੀਆ ਤੋਂ ਜੀ ਲਿਆ ਹੈ।
ਦੇਖਿਆ ਜਾਏ ਤਾਂ ਲੋਕੀ ਸਕ੍ਰੈਪ ਦੇ ਵਿੱਚ ਜਹਾਜ਼ ਲੈ ਕੇ ਉਹਨਾਂ ਦੇ ਹੋਟਲ ਤੇ ਬਣਾ ਦਿੰਦੇ, ਕਦੀ ਕੁਛ ਬਣਾ ਦਿੰਦੇ ਆ, ਪਰ ਇਹ ਤੁਸੀਂ ਜਹਾਜ਼ ਆਪ ਹੀ ਤਿਆਰ ਕਰ ਦਿੱਤਾ।
ਇਹ ਜੀ ਅਸੀਂ ਸਕ੍ਰੈਪ ਵੀ ਉਹਨਾਂ ਦੀ ਸਸਤੀ ਕਰ ਦੇਣੀ ਹੈ। ਲੋਕੀ ਕਰੋੜ ਕਰੋੜ ਰੁਪਏ ਦੀ ਸਕ੍ਰੈਪ ਲਿਆਉਂਦੇ ਆ, ਅਸੀਂ ਉਹਨੂੰ ਜਿੱਦਾਂ ਕਿਸੇ ਵੀ ਰੈਸਟੋਰੈਂਟ ਵਾਸਤੇ ਵੀ ਬਣਾ ਕੇ ਦੇਵਾਂਗੇ ਇਹ ਚੀਜ਼, ਕਾਫੀ ਸਸਤੇ ਰੇਟ 'ਤੇ ਬਣਾ ਕੇ ਦੇਵਾਂਗੇ ਉਹਨਾਂ ਨੂੰ, ਤਾਂ ਜੋ ਉਹਨਾਂ ਦੀ ਵਧੀਆ ਕੰਮ ਵੀ ਉਹਨਾਂ ਦਾ ਚੱਲ ਸਕੇ। ਅੱਜ ਕੱਲ੍ਹ ਟਰੈਂਡ ਆ, ਲੋਕੀ ਇੱਥੇ ਵੀ ਲੋਕੀ ਆਉਂਦੇ ਜਾਂਦੇ ਆ, ਸਾਰੇ ਰੋਡ 'ਤੇ ਤੁਸੀਂ ਵੇਖ ਸਕਦੇ ਹੋ, ਖਲੋ ਕੇ ਵੇਖ ਕੇ ਜਾਂਦੇ ਆ ਅਤੇ ਜਿਹੜਾ ਵੀ ਵੇਖਦਾ ਬਹੁਤ ਵਧੀਆ ਚੀਜ਼ ਲੱਗਦੀ ਉਹਨੂੰ।
ਫਿਰ ਲੋਕੀ ਦੇਖਣ ਤੇ ਬਹੁਤ ਆਉਂਦੇ ਹੋਣਗੇ ਇਹਨੂੰ?
ਬਹੁਤ ਭਾਜੀ, ਹੁਣ ਤਾਂ ਛੋਟੇ ਛੋਟੇ ਬੱਚੇ ਵੀ ਸ਼ਾਮਾਂ ਨੂੰ ਆਉਂਦੇ ਆਪਣੇ ਦਾਦਾ ਦਾਦੀ ਨਾਲ ਵੀ ਅਸੀਂ ਜਹਾਜ਼ ਵੇਖਣ ਜਾਣਾ ਫਾਟਕ ਲਾਗੇ।
ਫੋਟੋਆਂ ਖਿਚਾਉਂਦੇ ਹੋਣਗੇ?
ਫੋਟੋ ਖਿਚਾਉਂਦੇ, ਹਾਂਜੀ ਹਾਂਜੀ। ਬਹੁਤ ਮਿਹਨਤ ਆ, ਜਿੱਦਾਂ ਇਹਨਾਂ ਨੂੰ ਦੱਸੀਦਾ ਉੱਦਾਂ ਕੰਮ ਕਰੀ ਜਾਂਦੇ ਨੇ। ਸਮਝਦਾਰ ਬੰਦੇ ਹੈਗੇ, ਜਿੱਦਾਂ ਇਹਨਾਂ ਨੂੰ ਕਹੇ ਸਮਝ ਜਾਂਦੇ ਗੱਲ ਵੀ, ਬਹੁਤ ਸਾਥ ਦਿੰਦੇ ਕੰਮ 'ਚ ਵੀ।
ਕਿੰਨਾ ਵਜ਼ਨ ਹੈ, ਕਿੰਨੀ ਹਾਈਟ ਹੈ ਇਹਦੀ?
ਇਹ ਸਰ 35 ਫੁੱਟ ਲੰਬਾ ਹੈਗਾ ਸਾਡਾ ਅਤੇ 7 ਫੁੱਟ ਦਾ ਰਾਊਂਡ ਆ ਇਹਦਾ, ਅਤੇ ਬਾਕੀ 10 ਕੁ ਕੁਇੰਟਲ ਦਾ ਕਰੀਬ ਹੋ ਚੁੱਕਿਆ ਹੁਣ ਤੱਕ। ਹਾਂਜੀ, 1 ਟਨ ਦੇ ਕਰੀਬ ਹੋ ਚੁੱਕਿਆ।
ਹੋਰ ਵੀ ਆਰਡਰ ਆਏ ਕੋਈ ਇੱਦਾਂ ਦੇ ਕਿ ਪਹਿਲਾਂ ਹੀ ਜਹਾਜ਼ ਹੀ ਬਣਾਇਆ?
ਆਰਡਰ ਸਰ, ਸਾਡਾ ਐਲੀਵੇਸ਼ਨ ਦਾ ਕੰਮ ਆ, ਡਿਜ਼ਾਈਨਿੰਗ ਦੇ ਕੰਮ ਉਹ ਕਰੀਦੇ ਆ। ਹੋਰ ਨਿੱਕੀਆਂ ਮੋਟੀਆਂ ਜੋ ਵੀ ਸਾਨੂੰ ਲੋਕੀ ਕਹਿੰਦੇ ਸੀ ਤਿਆਰ ਕਰਕੇ ਦੇਈ ਦੀ ਚੀਜ਼। ਅਤੇ ਬਾਕੀ ਆਰਡਰ ਉਮੀਦ ਅੱਗੇ ਬਹੁਤ ਆ ਹੁਣ, ਜਿੱਦਾਂ ਲੋਕੀ ਪੁੱਛ ਕੇ ਜਾਣ ਡੇ ਉੱਦਾਂ ਦੇ, ਜਿੱਦਾਂ ਦਾ ਅਸੀਂ ਕੰਮ ਕਰਨ ਡੇ, ਹੋ ਸਕਦਾ ਅੱਗੇ ਹੋਰ ਵੀ ਆਰਡਰ ਸਾਨੂੰ ਮਿਲਣ ਜਲਦੀ।
ਲੱਗਦਾ ਸੋਸ਼ਲ ਮੀਡੀਆ ਤੇ ਤੁਸੀਂ ਹੋਰ ਵੀ ਕੁਝ ਤਿਆਰ ਕਰ ਸਕਦੇ ਹੋ, ਤੇ ਸੋਸ਼ਲ ਮੀਡੀਆ ਤੇ ਕਿ ਜਿਸ ਤਰ੍ਹਾਂ ਜਹਾਜ਼ ਹੀ ਤਿਆਰ ਕਰ ਦਿੱਤਾ, ਹੋਰ ਵੀ ਚੀਜ਼ਾਂ ਸੋਸ਼ਲ ਮੀਡੀਆ ਤੇ, ਉੱਦਾਂ ਫਿਰ ਆਰਡਰ ਤਾਂ ਤੁਹਾਨੂੰ ਬਹੁਤ ਜ਼ਿਆਦਾ ਆਉਂਦੇ ਹੋਣਗੇ?
ਹਾਂਜੀ ਜੀ, ਜੋ ਵੀ ਆ ਅਸੀਂ ਸਭ ਕੁਝ ਤਿਆਰ ਕਰਕੇ ਦੇਈਦਾ।